ਹਾਂਜੀ, ਕੀ ਨਾਂ ਹੈ ਜੀ?
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ। ਮੈਂ ਨਨੇੜੇ ਪਿੰਡ ਤੋਂ ਸਰਪੰਚ ਹਾਂ ਜੀ। ਸਾਡੇ ਪਿੰਡ ਦੇ ਵਿੱਚ ਇਹ ਸਕੂਲ ਦਾ 4-5 ਵਾਰੀ ਨੁਕਸਾਨ ਹੋ ਚੁੱਕਾ ਜੀ ਕਾਫੀ। ਪਹਿਲਾਂ ਤਾਂ ਇੱਥੇ ਸਮਾਨ ਭੰਨ ਕੇ ਚਲੇ ਜਾਂਦੇ ਹੁੰਦੇ ਸੀ, ਲੈ ਕੇ ਨਹੀਂ ਜਾਂਦੇ ਸੀ, ਲੇਕਿਨ ਇਸ ਵਾਰ ਉਹਨਾਂ ਨੇ ਲੱਖ ਸਵਾ ਲੱਖ ਰੁਪਏ ਦਾ ਸਮਾਨ ਹੈ ਜਿਹੜਾ ਲੈ ਗਏ ਚੱਕ ਕੇ। LCDਆਂ ਲੈ ਗਏ ਜੀ, ਕੰਪਿਊਟਰ ਲੈ ਗਏ ਜੀ, ਲੈਪਟੋਪ ਲੈ ਗਏ ਜੀ। ਇਹਦੇ ਨਾਲ ਦੇ ਸੋਨੀ ਦੇ ਹੈੱਡਫੋਨ ਸੀ, 20 ਪੀਸ ਪਏ ਸੀ, ਉਹ ਲੈ ਗਏ ਜੀ ਚੱਕ ਕੇ। ਬਾਕੀ ਸਿਲੰਡਰ ਲੈ ਗਏ ਜੀ, ਸਮਾਨ ਕਾਫੀ ਲੈ ਗਏ ਚੱਕ ਕੇ ਜੀ। ਠੀਕ ਹੈ ਨਾ ਜੀ? ਅਸੀਂ ਤਾਂ ਇਹ ਰਿਕੁਐਸਟ ਕਰਦੇ ਹਾਂ ਵੀ ਜੇ ਕੋਈ ਵੇਚਦਾ ਪਿਆ ਕਿਧਰੇ ਕਿਸੇ ਤਰ੍ਹਾਂ ਦਾ ਵੀ ਇਸ ਕੁਛ, ਅਸੀਂ ਤੁਹਾਨੂੰ ਨੰਬਰ ਦਿੰਦੇ ਹਾਂ, ਉਸ 'ਤੇ ਸੰਪਰਕ ਕਰੋ, ਸਾਨੂੰ ਦੱਸੋ, ਕਿਉਂਕਿ ਸਕੂਲਾਂ ਦੇ ਵਿੱਚ ਤਾਂ ਲੋਕੀ ਦਾਨ ਕਰਦੇ ਨੇ। ਇਹ ਤਾਂ ਇੱਕ ਹਿਸਾਬ ਦਾ ਗੁਰਦੁਆਰਾ ਹੁੰਦਾ, ਲੋਕੀ ਦਾਨ ਕਰਦੇ ਨੇ। ਜੇ ਸਕੂਲਾਂ ਦੇ ਵਿੱਚੋਂ ਸਮਾਨ ਚੁੱਕ ਚੁੱਕ ਕੇ ਚੋਰੀ ਕਰਕੇ ਦੇਵਾਂਗੇ ਤਾਂ ਬੱਚੇ ਸਾਡੇ ਤਾਂ ਹੀ ਪ੍ਰਾਈਵੇਟਾਂ 'ਚ ਲਾਉਂਦੇ ਆ, ਕਿਉਂਕਿ ਫਿਰ ਕਹਿੰਦੇ ਸਰਕਾਰੀ ਸਕੂਲ 'ਚ ਕੁਛ ਮਿਲਦਾ ਨਹੀਂ। ਮਿਲਦਾ ਵੀ ਹੁੰਦਾ ਜੇ ਉਹਨਾਂ ਨੂੰ ਉੱਥੋਂ ਆਪਾਂ ਚੁੱਕ ਚੁੱਕ ਕੇ ਚੋਰੀ ਕਰ ਕਰਕੇ ਵੇਚਾਂਗੇ, ਚਾਹੇ ਕੋਈ ਸਾਡੇ ਪਿੰਡ ਦਾ ਜੀ, ਚਾਹੇ ਬਾਹਰ ਦਾ। ਜੇ ਸਾਨੂੰ ਇੱਕ ਵਾਰੀ ਪਤਾ ਲੱਗ ਗਿਆ, ਅਸੀਂ ਪਿਛਲੀਆਂ ਚੋਰੀਆਂ ਤੋਂ A ਤੋਂ Z ਤੱਕ ਸਾਰਾ ਹੀ ਉਹਨਾਂ ਤੋਂ ਹਿਸਾਬ ਲਵਾਂਗੇ। ਜੋ ਸਾਡੇ ਤੋਂ ਹੋਏਗਾ ਅਸੀਂ ਉਹ ਕਰਾਂਗੇ, ਕਾਨੂੰਨੀ ਤੌਰ 'ਤੇ ਉਹਨਾਂ ਦੇ ਨਾਲ ਕਾਰਵਾਈ ਕਰਾਂਗੇ ਜੀ।
ਚੋਰੀ ਦੇ ਸੰਬੰਧ ਵਿੱਚ ਥਾਣੇ ਦੱਸਿਆ?
ਹਾਂਜੀ।
ਥਾਣੇ?
ਥਾਣੇ ਦੱਸਿਆ ਜੀ, ਥਾਣੇ ਜਾ ਕੇ?
ਥਾਣੇ, ਹਾਂਜੀ, ਦੱਸ ਦਿੱਤਾ ਜੀ ਥਾਣੇ। ਥਾਣੇ ਵਾਲੇ ਆ ਰਹੇ ਨੇ ਮੌਕਾ ਵੇਖਣ ਵਾਸਤੇ ਹੁਣ। ਉਹ ਕਹਿੰਦੇ ਨਹੀਂ ਅਸੀਂ ਆ ਰਹੇ ਹਾਂ, ਮੌਕਾ ਦੇਖ ਕੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਰਿਪੋਰਟ ਦਰਜ ਕਰਾਵਾਂਗੇ ਜੀ।
ਪਿੰਡ 'ਚ ਕੈਮਰੇ ਲੱਗੇ ਹੋਏ ਕਿਧਰੇ ਜਾਂ ਸਕੂਲ 'ਚ?
ਕੈਮਰੇ ਲੱਗੇ ਹੋਏ ਨੇ ਸਕੂਲ 'ਚ, ਪਰ DVR ਵੀ ਲੈ ਗਏ ਜੀ ਪੱਟ ਕੇ, ਸਾਰਾ ਕੁਝ ਪੱਟ ਕੇ ਲੈ ਗਏ ਨੇ। ਨਾਲ DVR 'ਤੇ ਉਹਨਾਂ ਦੇ 'ਚ ਹੈ ਹੀ ਨਹੀਂ ਸੀ ਕੁਛ। ਹੁਣ ਜਿਹੜੀ ਚੀਜ਼ ਆਪਾਂ ਚੈੱਕ ਕਰਨੀ ਸੀ, ਜਦ ਉਹ ਲੈ ਹੀ ਗਏ ਨੇ ਲਾਹ ਕੇ, ਆਪਾਂ ਚੈੱਕ ਵੀ ਕਿੱਥੋਂ ਕਰ ਸਕਦੇ ਜੀ? ਕੈਮਰੇ ਸਾਰੇ ਬਾਹਰ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਰਿਕਾਰਡਿੰਗ ਵਾਲਾ DVR ਵਗੈਰਾ ਸਾਰਾ ਕੁਝ। 10 ਵਜੇ ਪੂਰੇ ਨੈੱਟ, 10 ਵਜੇ ਵਾਈਫਾਈ ਬੰਦ ਹੋ ਗਿਆ ਸੀ।
ਕੋਈ ਚੌਂਕੀਦਾਰ ਵਗੈਰਾ ਉਰੇ ਹੈ ਤਾਂ ਨਹੀਂ?
ਨਹੀਂ ਜੀ, ਇੱਥੇ ਚੌਂਕੀਦਾਰ ਵਗੈਰਾ ਨਹੀਂ ਰਹਿੰਦਾ ਜੀ।
ਹਾਂਜੀ, ਕੀ ਨਾਂ ਹੈ ਜੀ?
ਸੰਜੀਵ ਕੁਮਾਰ ਹੈ ਜੀ, ਨਨੇਰੇ ਸਕੂਲ ਟੀਚਰ, ETT ਅਧਿਆਪਕ ਹਾਂ ਜੀ।
ਇਹ ਚੋਰੀ ਹੋਈ ਹੈ, ਇਹਦੇ ਬਾਰੇ ਜਾਣਕਾਰੀ ਦਿਓ ਜੀ, ਕਿਆ ਕਿਆ ਹੋਇਆ ਚੋਰੀ ਉਰੇ?
ਚੋਰੀ ਇੱਥੇ ਸਰ ਆਹ ਪੰਜਵੀਂ ਵਾਰੀ ਚੋਰੀ ਹੋਈ ਹੈ ਜੀ। ਪਹਿਲਾਂ ਚਾਰ ਵਾਰੀ ਚੋਰੀ ਹੋਈਆਂ ਜੀ। ਪਹਿਲਾਂ ਤੋੜ ਭੰਨ ਕੇ ਜਾਂਦੇ ਸੀ, ਲੈ ਕੇ ਕੁਛ ਨਹੀਂ ਜਾਂਦੇ ਸੀ। ਜਦੋਂ ਸ਼ੁਰੂ ਦੇ ਵਿੱਚ ਚੋਰੀ ਹੋਈ ਹੈ, ਅਲਮਾਰੀਆਂ ਤੋੜੀਆਂ ਗਈਆਂ, ਡੈਸਕ ਤੋੜੇ ਗਏ, LEDਆਂ ਤੋੜੀਆਂ ਗਈਆਂ ਅਤੇ ਸਮਾਨ ਸਾਰਾ ਭੰਨ ਕੇ ਚਲੇ ਗਏ। ਠੀਕ ਹੈ।
ਜੇ ਪਹਿਲਾਂ ਚੋਰੀਆਂ ਹੋਈਆਂ, ਉਹਦੇ ਕੰਪਲੇਂਟ ਕਰਾਈ ਸੀ ਜਾਂ ਕੋਈ?
ਕੰਪਲੇਂਟ ਕਰਵਾਈ ਸੀ ਜੀ। ਆਏ ਸੀ ਇੱਥੇ ਰਿਪੋਰਟ ਦੇਖਣ, ਲੈ ਕੇ ਮੌਕਾ ਦੇਖ ਕੇ ਵੀ ਗਏ ਆ ਜੀ ਸ਼ੰਭੂ ਥਾਣੇ ਤੋਂ।